ਹਾਂਜੀ, ਆਪਾਂ ਕਿੱਥੇ ਆਏ ਬਾਬਾ ਜੀ?
ਸਰ, ਤੁਸੀਂ ਆਏ ਜੀ ਸ਼ਾਹਕੋਟ ਢੰਡੋਵਾਲ ਪਿੰਡ 'ਚ।
ਢੰਡੋਵਾਲ। ਆਪਾਂ ਆਏ ਸੀ ਸੱਪ ਫੜਨ।
ਹਾਂਜੀ ਹਾਂਜੀ।
ਤੇ ਆਪਾਂ ਤੋਤਿਆਂ ਨੂੰ ਗੋਹ ਤੋਂ ਬਚਾ ਰਹੇ ਹਾਂ। ਇਹ ਉਹ ਬੱਚੇ ਖਾ ਜਾਣੇ ਸੀ ਭਾਜੀ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ।
ਚਲੋ ਬਾਕੀ ਆਪਾਂ ਉਹ ਵੀ ਦੇਖਦੇ ਹਾਂ, ਜਿਹੜਾ ਆਪਾਂ ਮੇਨ ਕੰਮ ਕਰਨ ਆਏ ਆ। ਚਲੋ ਮਾੜਾ ਜਿਹਾ ਆ ਵੀ ਕਰ ਲਈਏ।
ਓਰੀ ਓਰੀ।
ਬਾਬਾ ਜੀ, ਥੱਲੇ ਡਿੱਗਦੀ ਨਾਲ ਹੀ ਫੜ ਲਿਓ। ਹੈਂ?
ਠੀਕ ਹੈ ਜੀ।
ਉਹ ਪਲੱਕਰ ਜਿਹਾ ਚੱਕ ਲਓ।
ਜਾਂ ਤਾਂ ਵੀਡੀਓ ਬਣਾਓ, ਮੈਨੂੰ ਫੜਾ ਦਿਓ ਡੰਡੀ। ਆ ਮਤਲਬ ਕਿ ਇੱਥੇ ਦੋਵਾਂ ਦੀ
ਆ ਜਾਓ, ਆ ਜਾਓ ਇੱਥੇ ਜੀ ਆ ਕੇ, ਤੇ ਇੱਥੋਂ ਤਾਂ ਮੈਂ ਹੀ ਵਿੱਚ ਹੀ ਨੱਪ ਲੈਣੀ ਇਹਨੂੰ।
ਇਹਨੇ ਤਾਂ ਨੂੰ ਚੜਨਾ ਬਾਬਾ ਜੀ ਫੇ।
ਫੜਾਵਾਂ ਤੁਹਾਨੂੰ?
ਆ ਮੈਨੂੰ ਫੜਾ ਦੇ ਇੱਥੇ ਆ, ਤੇ ਆਰਾਮ ਨਾਲ ਫੜੀ ਜਾਣੀ ਇੱਥੋਂ। ਛੇਤੀ ਛੇਤੀ, ਗਈ ਗਈ ਗਈ।
ਲਿਆਓ। ਲੋਕ ਚਲੋ।
ਰੁਕ ਜਾ, ਇੱਦਾਂ ਰੱਖਿਆ ਟੈਬ ਲਾ ਲਈਏ।
ਲਓ ਜੀ ਬਾਬਾ ਜੀ, ਆਪਾਂ ਬਚਾਤਾ ਤੋਤਿਆਂ ਨੂੰ, ਤੋਤਿਆਂ ਨੂੰ ਬਚਾਤਾ ਜੀ।
ਤੋਤੇ ਨੂੰ ਜੀ।
ਤੇ ਚਲੋ ਬਾਕੀ ਇਹਨੇ ਵੀ ਆਪਣਾ ਖਾਣ ਪੀਣ ਕਰਨਾ ਹੀ ਸੀਗਾ। ਚਲੋ ਪਰ ਉਹਨਾਂ ਨੇ ਆਵਾਜ਼ ਮਾਰ ਕੇ ਆਪਾਂ ਨੂੰ ਬੁਲਾ ਲਿਆ ਤੇ ਦੋ ਕੰਮ ਹੋ ਗਏ।
ਬਿਲਕੁਲ। ਬਿਲਕੁਲ ਜੀ।
ਚਲੋ thank you ਭਾਜੀ, ਤੁਹਾਡਾ ਵੀ ਮਿਹਰਬਾਨੀ ਜੀ।
ਸਹੀ ਹੈ।
ਉਹ ਵੀ ਬਹੁਤ ਆ ਤੇ ਗੋਹਾਂ ਬਹੁਤ ਆ।
ਅੱਛਾ,
ਲਿਆਓ, ਇੱਕ ਮੈਨੂੰ ਫੜਾ ਦਿਓ।
ਲੋਹੀਆਂ ਤੱਕ ਤੁਸੀਂ ਮੰਨ ਲਓ ਵੀ ਲੋਹੀਆਂ ਤੱਕ ਰੂਪੇਵਾਲ ਦਾ ਏਰੀਆ ਸਾਰਾ ਉਧਰ ਜ਼ਿਆਦਾ।
ਇਹ ਲਗਭਗ ਅਲੋਪ ਹੋ ਚੁੱਕੇ ਨੇ ਜਾਨਵਰ, ਪਰ ਇਹ ਜਾਨਵਰ ਜ਼ਹਿਰੀਲੇ ਨਹੀਂ ਹੁੰਦੇ। ਲੋਕੀ ਇਹਨਾਂ ਨੂੰ ਖਾਣ ਦੇ ਤੇ ਇਹਦੀ ਖੱਲ ਦੀ ਇਸਤੇਮਾਲ ਕਰਨ ਵਾਸਤੇ ਇਹਨਾਂ ਨੂੰ ਮਾਰਦੇ। ਵਿਚਾਰੇ ਸ਼ਰੀਫ ਜੇ, ਇਨੋਸੈਂਟ ਜੇ ਜਾਨਵਰ ਆ, ਇਹਨਾਂ ਨੂੰ ਮਾਰੋ ਨਾ, ਕਿਉਂਕਿ ਪ੍ਰਕਿਰਤੀ ਤੇ ਨਿਰਭਰ ਕਰਦੇ ਇਹ ਵੀ ਸੇਮ ਟੂ ਸੇਮ ਆਪਣੇ ਤਰ੍ਹਾਂ। ਹੋਰ ਇਹਦੇ ਕੱਚੇ ਚ
ਦਿਖਾਇਓ ਮਾੜਾ ਇੱਧਰ ਕਰਕੇ।
ਲਓ ਜੀ,
ਲਓ ਜੀ, ਫੜ ਲਿਆ ਸ਼ਿਕਾਰੀ ਨੇ ਸ਼ਿਕਾਰ।
ਆਪਾਂ ਜੀ ਫੜਨ ਆਏ ਸੀਗੇ ਸੱਪ ਤੇ ਹੱਥ ਆਪਣੇ ਗੋਹ ਆ ਗਈ।
ਹਾਂ, ਸਹੀ ਕਿ ਨਹੀਂ ਗੱਲ?
ਬਾਬਾ ਜੀ ਦਿਓ ਮਾੜਾ ਜਿਹਾ ਗੱਟੂ ਜਿਹਾ ਦਿਓ, ਗੱਟੂ ਜਿਹਾ ਇਹ ਵੀ ਪਾ ਲਈਏ ਅਸੀਂ, ਉਹ ਵੀ ਛੱਡ ਦਾਂਗੇ ਕਿਤੇ ਰਾਹ 'ਚ। ਵਧੀਆ। ਲੋ ਜੀ, ਸਾਡੇ ਨਾਲ ਬਾਬਾ ਜੀ ਮੌਜੂਦ ਨੇ ਸਕੇਟਿੰਗ ਵਾਲੇ, ਜਿਹੜੇ ਬੜੇ ਗੁਰੂ ਧਾਮਾਂ ਦੀ ਬਹੁਤ ਸਕੇਟਿੰਗ ਨਾਲ ਯਾਤਰਾ ਕਰ ਚੁੱਕੇ ਨੇ। ਬਾਕੀ ਇਹਨਾਂ ਦੀ ਜ਼ੁਬਾਨੀ।
ਨਹੀਂ ਨਹੀਂ।
ਬਾਬਾ ਜੀ, ਕੁਝ ਕਹਿਣਾ ਚਾਹੁੰਦੇ ਹੋ?
ਸੱਪ ਦਾ ਹੀ ਕਹਿੰਦੇ ਆਪਾਂ ਵੈਸੇ।
ਸੱਪ ਬਾਰੇ ਕਹਿੰਦੇ ਆ, ਇਹਦੇ ਬਾਰੇ ਨਹੀਂ ਕਹਿਣਾ। ਬਾਬਾ ਜੀ ਕਹਿੰਦੇ ਇਹਦੇ ਬਾਰੇ ਨਹੀਂ ਕਹਿਣਾ, ਸੱਪ ਫੜਨਾ ਹੁਣ ਸੱਪ ਬਾਰੇ ਕਹਿੰਦੇ। ਚਲੋ ਠੀਕ ਹੈ ਜੀ।